ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਬਲਾਕ ਕਾਂਗਰਸ ਦੇ ਨਵ ਨਿਯੁਕਤ ਪ੍ਰਧਾਨ ਅੰਮਿਤ ਚੰਦ ਅਤੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਮਹੰਤ ਡਾਕਟਰ ਸਿਕੰਦਰ ਸਿੰਘ ਦੀ ਅਗਵਾਈ ਹੇਠ ਡੇਰਾ ਬਾਬਾ ਬੁੱਧ ਦਾਸ ਜੀ ਮਹਾਰਾਜ ਜੀ ਦੇ ਦਰਬਾਰ ਵਿਖੇ ਆਪਣੇ ਸਾਥੀਆਂ ਦੇ ਨਾਲ ਨਤਮਸਤਕ ਹੋਏ।
ਸਰ, ਅੱਜ ਅਧਿਅਕਸ਼ ਚੁਣਿਆ ਗਿਆ ਜੀ ਬਲਾਕ ਦਾ, ਕੀ ਕਹਿਣਾ?
ਅੱਜ ਡਾਕਟਰ ਅਮਰ ਸਿੰਘ ਜੀ ਨੇ ਬਸੀ ਪਠਾਣਾ ਕੰਸਟੀਚੁਐਂਸੀ, ਬਸੀ ਬਲਾਕ ਜਿਹੜਾ ਕਿ ਬਹੁਤ ਦੇਰ ਤੋਂ ਖਾਲੀ ਪਿਆ ਸੀ, ਉਹਦੀ ਅਮੀ ਚੰਦ ਭਟੇੜੀ ਜੀ ਨੂੰ ਪ੍ਰਧਾਨ ਬਣਾ ਕੇ ਉਹਦੀ ਭਰਪਾਈ ਕੀਤੀ ਹੈ। ਔਰ ਕਾਂਗਰਸ ਵਰਕਰਾਂ 'ਚ, ਕਾਂਗਰਸ ਜਿੰਨੇ ਵੀ ਆਈਡੀਓਲੋਜੀ ਦੇ ਲੋਕ ਹਨ, ਉਹਨਾਂ 'ਚ ਬੜੀ ਖੁਸ਼ੀ ਪਾਈ ਗਈ ਹੈ ਕਿ ਡਾਕਟਰ ਅਮਰ ਸਿੰਘ ਨੇ ਇੱਕ ਪੁਰਾਣਾ ਰਿਜਡ ਕਾਂਗਰਸੀ ਵਰਕਰ ਟਾਈਪ ਵਿਅਕਤੀ ਨੂੰ ਅੱਜ ਪ੍ਰਧਾਨ ਬਣਾ ਕੇ ਬਹੁਤ ਵੱਡਮੁੱਲਾ ਕੰਮ ਕੀਤਾ। ਇਸ ਗੱਲ ਦਾ ਅਸੀਂ ਡਾਕਟਰ ਅਮਰ ਸਿੰਘ ਨੂੰ ਵੀ ਵਧਾਈ ਦਿੰਦੇ ਹਾਂ, ਖਾਸ ਤੌਰ ਤੇ ਜਿਨ੍ਹਾਂ ਨੇ ਇਹ ਚੋਣ ਕਰਕੇ ਅੱਜ ਬਸੀ ਪਠਾਣਾ ਨੂੰ ਅਮਿਤ ਚੰਦ ਜੀ ਨੂੰ ਪ੍ਰਧਾਨ ਬਣਾ ਕੇ ਜੋ ਨਵਾਜਿਆ ਹੈ, ਇਸ ਗੱਲ ਦੀ ਕਾਂਗਰਸੀਆਂ ਦੇ ਵਿੱਚ ਬਹੁਤ ਖੁਸ਼ੀ ਪ੍ਰਗਟਾਈ ਜਾ ਰਹੀ ਹੈ। ਅਸੀਂ ਇੱਕ ਵਾਰ ਫੇਰ ਸਾਰੇ ਰਲ ਕੇ ਡਾਕਟਰ ਅਮਰ ਸਿੰਘ ਦਾ ਧੰਨਵਾਦ ਕਰਦੇ ਹਾਂ। ਸਮੁੱਚੀ ਟੀਮ, ਸਾਡੇ ਅਹ, ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ, ਉਹਨਾਂ ਦੀ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਇੱਥੇ ਤੌਰ ਤੇ ਇਹ ਸਟੈਪ ਲੈ ਕੇ ਅਮਿਤ ਚੰਦ ਨੂੰ ਪ੍ਰਧਾਨ
ਬਲਾਕ ਦਾ ਪ੍ਰਧਾਨ ਲਗਾਇਆ ਗਿਆ, ਕੀ ਕਹਿਣਾ?
ਬਸ ਡਾਕਟਰ ਸਿਕੰਦਰ ਸਿੰਘ ਜੀ ਦਾ, ਜ਼ਿਲ੍ਹਾ ਪ੍ਰਧਾਨ ਨੇ ਸਾਡੇ, ਤੇ ਡਾਕਟਰ ਰਾਮ ਸਿੰਘ ਜੀ ਐਮਪੀ ਸਾਹਿਬ, ਰਾਜਾ ਵੜਿੰਗ ਜੀ ਦਾ, ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੀ ਇਹਨਾਂ ਨੇ ਮੇਰੀ ਡਿਊਟੀ ਲਾਈ ਹੈ, ਤਨੋਂ ਮਨੋਂ ਤੇ ਧਨੋਂ ਨਿਭਾਵਾਂਗਾ। ਪਾਰਟੀ ਲਈ ਦਿਨ ਰਾਤ ਕੰਮ ਕਰਾਂਗਾ ਤੇ ਪਾਰਟੀ ਨੂੰ ਅੱਗੇ ਚੁੱਕ ਕੇ ਲੈ ਜਾਵਾਂਗਾ। ਡਾਕਟਰ ਸਾਹਿਬ ਦੀ ਰਹਿਨੁਮਾਈ।
प्रॉपर्टी बेचने और खरीदने के लिए संपर्क करें फेयर डील प्रॉपर्टीज।